ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜੀ ਜਿਹੜਾ ਪੁਲ ਆ, ਇਹ ਦੇਖ ਲਓ ਤੁਸੀਂ, ਜ਼ਿਲ੍ਹਾ ਤਰਨਤਾਰਨ, ਸਟੇਟ ਪੰਜਾਬ, ਸ਼ਹਿਰ ਪੱਟੀ। ਉਸ ਪੁਲ ਦੀ ਜਿਹੜੀ ਕੰਧ ਆ, ਉਹਦੇ ਉੱਪਰ ਇੱਕ ਲਿਖਿਆ ਸੀ ਦੋ ਕੁ ਲਾਈਨਾਂ, ਤੁਹਾਨੂੰ ਉਹ ਅਸੀਂ ਲੱਗੇ ਆ ਦੱਸਣ। ਇਹਦੇ ਉੱਪਰ ਲਿਖਿਆ ਜੇ, ਸਾਡਾ ਬੇੜਾ ਗਰਕ ਝਾੜੂ ਸਰਕਾਰ ਕੀਤਾ ਹੈ। ਤੇ ਅਗਲੇ ਪਾਸੇ ਲਿਖਿਆ ਜੇ, ਅਮ੍ਰਿਤਸਰ ਮੈਟਰੋ ਚਾਲੂ ਕਰੋ, ਸਾਡਾ ਕਸੂਰ ਕੀ ਹੈ? ਲਓ ਜੀ, ਇਹ ਜਿਹੜਾ ਸ਼ਹਿਰ ਆ ਜੇ ਸਰਦਾਰ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮੰਤਰੀ ਪੰਜਾਬ। ਤੇ ਅਮ੍ਰਿਤਸਰ ਮੈਟਰੋ ਬੱਸ ਠੀਕ ਬੰਦ ਹੋਈ ਆ ਸੰਨ ਦੋ ਹਜ਼ਾਰ ਤੇਈ ਦੇ ਵਿੱਚ, ਤੇ ਮੁਲਾਜ਼ਮ ਉਹਨਾਂ ਦੇ ਸ਼ਾਇਦ ਅੱਜ ਵੀ ਬਹੁਤ ਧਰਨੇ ਕਰ ਰਹੇ ਆ, ਲ- ਰੌਲਾ ਪਾ ਰਹੇ ਆ ਵੀ ਇਹ ਬੱਸਾਂ ਚਲਾਈਆਂ ਜਾਣ, ਪਰ ਪੰਜਾਬ ਸਰਕਾਰ ਨੇ ਨਹੀਂ ਧਿਆਨ ਦਿੱਤਾ। ਸ਼ਾਇਦ ਪਤਾ ਨਹੀਂ ਕਿਉਂ ਨਹੀਂ ਦਿੱਤਾ, ਤੇ ਉਹਨਾਂ ਦੀ ਆ ਟੈਨਸ਼ਨ। ਤੇ ਬਾਕੀ ਇਹ ਆ ਵੀ ਚਲੋ ਜੇ ਇੰਨਾ ਮੁਲਾਜ਼ਮ ਬੇਰੁਜ਼ਗਾਰ ਹੋ ਗਿਆ ਤੇ ਬੱਸਾਂ ਚਲਾਉਣੀਆਂ ਚਾਹੀਦੀਆਂ ਵਾ। ਤੇ ਮੇਨ ਗੱਲ ਇੱਕ ਤੁਹਾਨੂੰ ਵਿੱਚ ਅਸੀਂ ਹੋਰ ਦੱਸ ਦਈਏ ਵੀ ਝਾੜੂ ਸਰਕਾਰ ਆਉਣ ਤੋਂ ਪਹਿਲਾਂ ਜਿਹੜੇ ਆ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ, ਇਹ ਉਹਨਾਂ ਮੁਲਾਜ਼ਮਾਂ ਦੇ ਕੋਲ ਜਾਂ ਯੂਨੀਅਨ ਦੇ ਕੋਲ ਗਏ ਸੀ ਅਮ੍ਰਿਤਸਰ ਮੈਟਰੋ ਡੀਪੂ ਦੇ ਵਿੱਚ, ਤੇ ਇਹਨਾਂ ਇਹ ਗੱਲ ਆਖੀ ਸੀ ਵੀ ਸਾਡਾ ਸਾਡੀ ਜਿਹੜੀ ਸਰਕਾਰ ਆ ਉਹ ਆ ਲੈਣ ਦਿਓ, ਅਸੀਂ ਸਾਰੇ ਮੁਲਾਜ਼ਮ ਪੱਕੇ ਕਰ ਦੇਣੇ ਆ ਤੇ ਮਹਿਕਮਾ ਵੀ ਪੱਕਾ ਕਰ ਦੇਣਾ। ਤੇ ਅੱਜ ਵੇਖ ਲਓ ਬੱਸਾਂ ਬੰਦ ਆ ਤੇ ਨਾ ਮੁਲਾਜ਼ਮ ਕੱਚੇ ਜੇ ਤੇ ਨਾ ਪੱਕੇ ਜੇ। ਤੇ ਮੰਤਰੀ ਸਾਹਿਬ, ਜ਼ਰੂਰ ਉਹਨਾਂ ਮੁਲਾਜ਼ਮਾਂ ਦਾ ਸੋਚੋ। ਜੇ ਤੁਸੀਂ ਉਸ ਟਾਈਮ ਤੇ ਆਖਿਆ ਉਹਨਾਂ ਨੂੰ ਪੱਕੇ ਕਰਨ ਦਾ, ਤੇ ਵੋਟਾਂ ਜਨਤਾ ਨੇ ਪਾਈਆਂ ਹੁੰਦੀਆਂ ਤੇ ਸਰਕਾਰਾਂ ਫੇਰ ਹੀ ਬਣਦੀਆਂ ਵਾ। ਧੰਨਵਾਦ ਜੀ।